ਸਤਿ ਸ੍ਰੀ ਅਕਾਲ ਪੰਜਾਬੀਓ, ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਇਹ ਵੀਡੀਓ ਕੋਈ ਲੱਖੇ ਦੇ ਹੱਕ 'ਚ ਨਹੀਂ ਪਾ ਰਿਹਾ ਜਾਂ ਕਿਸੇ ਦੇ ਮੈਂ ਵਿਰੋਧ 'ਚ ਪਾ ਰਿਹਾ। ਗੱਲ ਇਹ ਹੈ ਪੰਜਾਬ ਵਾਸੀਓ, ਅੱਜ ਜਿਹੜਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਮਸਲਾ, ਉਹ ਨਸਲ ਤੇ ਫਸਲ ਦਾ ਮਸਲਾ। ਫਸਲ ਪਿੱਛੇ ਸਾਡੇ ਜਿਹੜੇ ਕਿਸਾਨ ਆ ਉਹ ਲੜਾਈ ਲੜ ਰਹੇ ਨੇ ਤੇ ਨਸਲ ਪਿੱਛੇ ਲੱਖਾ ਸਿੰਘ ਸਿਧਾਣਾ ਹੋਰੀਂ ਲੜਾਈ ਲੜ ਰਹੇ ਨੇ। ਹੁਣ ਤੁਸੀਂ ਆਖੋਗੇ ਨਸਲ ਪਿੱਛੇ ਕਿੱਦਾਂ ਲੜਾਈ ਲੜ ਰਹੇ? ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਕੈਂਸਰ ਦੇ ਨਾਲ ਇੰਨੀਆਂ ਮੌਤਾਂ ਹੋ ਰਹੀਆਂ ਕਿ ਜੋ ਨਵ ਜੰਮੇ ਬੱਚੇ ਆ ਉਹ ਵੀ ਕੈਂਸਰ ਪੀੜਤ ਹੋ ਰਹੇ ਨੇ। ਸੋ ਸਾਡੀਆਂ ਨਸਲਾਂ ਖਤਮ ਹੁੰਦੀਆਂ ਜਾ ਰਹੀਆਂ। ਇਹ ਪੰਜਾਬ ਸਰਕਾਰ ਜਿਹੜਾ ਵਾਅਦਾ ਕਰਕੇ ਆਈ ਸੀ ਕਿ ਅਸੀਂ 70 ਸਾਲ ਦਾ ਸਭ ਤੋਂ ਵੱਡਾ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਇਹ ਵਾਅਦਾ ਕਰਕੇ ਆਈ ਸੀ, ਇਹਨਾਂ ਵਾਅਦਿਆਂ ਦੇ ਵਿੱਚ ਇਹ ਵੀ ਵਾਅਦਾ ਸੀ ਕਿ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਣੀ ਹੈ ਉਹਨੂੰ ਸਾਫ਼ ਕਰਕੇ ਲੋਕਾਂ ਦੇ ਪੀਣ ਯੋਗ ਕਰਾਂਗੇ। ਤੇ ਭਗਵੰਤ ਮਾਨ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਇਹਦਾ ਜਿਹੜਾ ਪਾਣੀ ਹੋਊਗਾ ਮੈਂ ਇੰਨਾ ਸਾਫ਼ ਕਰ ਦੂੰ ਕਿ ਪਾਣੀ ਦਾ ਗਲਾਸ ਭਰ ਕੇ ਤੁਸੀਂ ਪੀ ਸਕਦੇ ਹੋ। ਪਰ ਮੈਨੂੰ ਅੱਜ ਇਸ ਗੱਲ ਦੀ ਬੜੀ ਹੈਰਾਨੀ ਹੋ ਰਹੀ ਹੈ ਕਿ ਅੰਦੋਲਨਾਂ ਚੋਂ ਨਿਕਲੀ ਹੋਈ ਸਰਕਾਰ, ਇਹ ਗੱਲਾਂ ਕਹਿਣ ਵਾਲੀ ਸਰਕਾਰ ਕਿ ਸਰਕਾਰਾਂ ਨੂੰ ਸਵਾਲ ਕਰੋ, ਜਦੋਂ ਖੁਦ ਸੱਤਾ ਵਿੱਚ ਨਹੀਂ ਸੀ, ਅੱਜ ਜਦੋਂ ਲੋਕ ਆਪਦੀਆਂ ਹਕੂਕੀ ਮੰਗਾਂ ਮੰਗਣ ਲਈ, ਬੁੱਢਾ ਨਾਲਾ ਬੰਦ ਕਰਨ ਲਈ ਲੁਧਿਆਣਾ ਪਹੁੰਚੇ ਆ ਤੇ ਉਹਨਾਂ ਨੂੰ ਅੰਦਰ ਡੱਕ ਰਹੇ ਨੇ, ਜੇਲ੍ਹਾਂ 'ਚ ਬੰਦ ਕਰ ਰਹੇ ਨੇ। ਮੈਂ ਪੰਜਾਬੀਓ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 650,000 ਕਰੋੜ ਰੁਪਈਆ ਬੁੱਢੇ ਨਾਲੇ ਦੀ ਸਫਾਈ ਵਾਸਤੇ ਆਇਆ ਸੀ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ। ਉਹਦੇ ਵਿੱਚ 60% ਕੇਂਦਰ ਸਰਕਾਰ ਦਾ ਹਿੱਸਾ ਸੀ ਤੇ 40% ਸਾਡੀ ਪੰਜਾਬ ਸਰਕਾਰ ਦਾ ਹਿੱਸਾ ਸੀ। ਉਸ ਪੈਸੇ ਦੀ ਵਰਤੋਂ ਕਰਨ ਲਈ ਇੱਕ ਵਿਧਾਨ ਸਭਾ ਦੀ ਕਮੇਟੀ ਬਣਾਈ ਗਈ, ਜਿਹਦੇ ਵਿੱਚ ਕੁਲਤਾਰ ਸੰਧਵਾਂ ਉਹਦੀ ਰਹਿਨੁਮਾਈ ਕਰ ਰਹੇ ਸੀ ਤੇ 14 ਐਮਐਲਏ ਉਹਦੇ ਵਿੱਚ ਲਏ ਗਏ। ਉਹ ਜਿਹੜੇ 14 ਐਮਐਲਏ ਲਏ ਗਏ, ਉਹ ਐਮਐਲਏ ਜਿਵੇਂ ਜਿਵੇਂ ਲੋਕਾਂ ਨੇ ਫਤਵਾ ਦਿੱਤਾ ਲੋਕਾਂ ਨੂੰ, ਜਿੰਨੀ ਕਾਂਗਰਸ ਦੀ ਆਪੋਜੀਸ਼ਨ ਆ ਉਹਦੇ ਹਿਸਾਬ ਨਾਲ ਉਹਨਾਂ ਨੂੰ ਰੱਖਿਆ ਗਿਆ ਵਿੱਚ, ਅਕਾਲੀ ਦਲ ਤਾਂ ਚਲੋ ਹੈ ਹੀ ਨਹੀਂ, ਉਸ ਤੋਂ ਬਾਅਦ ਆਮ ਆਦਮੀ ਵਾਲੇ। ਉਹਨਾਂ 14 ਐਮਐਲਏਆਂ ਨੇ ਲਿਖਤੀ ਰੂਪ ਦੇ ਵਿੱਚ ਕੁਲਤਾਰ ਸੰਧਵਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਬੁੱਢੇ ਨਾਲੇ ਦਾ ਪੈਸਾ ਹੈ ਉਹਦੇ 'ਚ ਬਹੁਤ ਵੱਡੇ ਲੈਵਲ ਦੇ ਉੱਪਰ ਘਪਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਜ਼ੀਰੋ ਟੋਲਰੈਂਸ ਕਰਪਸ਼ਨ ਵਾਲੀ ਸਰਕਾਰ ਦੇ ਰਾਜ ਦੇ ਵਿੱਚ ਤੁਹਾਡੇ ਖੁਦ ਦੇ ਹੀ ਐਮਐਲਏ, ਤੁਹਾਡੇ ਖੁਦ ਦੇ ਹੀ ਜਿਹੜੇ ਨੁਮਾਇੰਦੇ ਉਹ ਇਹ ਗੱਲ ਕਹਿ ਰਹੇ ਆ ਕਿ ਇਹਦੇ ਵਿੱਚ ਝੋਲ ਹੋਈ ਆ। ਪਹਿਲਾਂ ਤਾਂ ਪੰਜਾਬ ਸਰਕਾਰ ਇਸ ਮਾਮਲੇ ਵਿੱਚ ਕਿਉਂ ਚੁੱਪ ਹੈ? ਤੇ ਦੂਜੀ ਗੱਲ ਇਹ ਹੈ ਭਗਵੰਤ ਮਾਨ ਸਾਹਿਬ, ਜਿਵੇਂ ਤੁਸੀਂ ਪਹਿਲਾਂ ਵੋਟਾਂ ਲੈਣ ਤੋਂ ਪਹਿਲਾਂ ਪੰਜਾਬੀਆਂ ਤੋਂ, ਅੱਜ ਤੋਂ 2 ਸਾਲ ਪਹਿਲਾਂ ਬੁੱਢੇ ਨਾਲੇ ਦੇ ਕੋਲੇ ਜਾ ਕੇ ਇਹ ਗੱਲ ਕਰਦੇ ਸੀ ਕਿ ਇਹ ਜਿਹੜੇ ਕੈਮੀਕਲ ਪੈਂਦਾ, ਇਹ ਸਰਕਾਰਾਂ ਦੀ ਸ਼ਹਿ ਤੇ ਪੈਂਦਾ। ਚਲੋ, ਤੁਸੀਂ 70 ਸਾਲ ਦਾ ਬਦਲਾਅ ਲੈ ਕੇ ਆਏ, ਪਹਿਲਾਂ ਵਾਲੀਆਂ ਸਰਕਾਰਾਂ ਨੇ ਜੇ ਇੱਥੋਂ ਤੱਕ ਕੰਮ ਪਹੁੰਚਾਏ ਤਾਂ ਫੇਰ ਹੀ ਪਹੁੰਚਿਆ ਕੰਮ। ਪਰ ਤੁਸੀਂ ਤਾਂ ਲੋਕਾਂ ਨਾਲ ਵਾਅਦਾ ਕਰਕੇ ਆਏ ਸੀ, ਕੀ ਤੇ ਹੁਣ ਤੁਹਾਡੀ ਫੈਕਟਰੀਆਂ ਵਾਲਿਆਂ ਨਾਲ ਕੋਈ ਸੈਟਿੰਗ ਤਾਂ ਨਹੀਂ ਹੋ ਗਈ? ਤਾਂ ਜੋ ਜਿਹੜਾ ਡਾਈ ਦਾ ਜਿਹੜਾ ਕਰੋੜਾਂ ਲੀਟਰ ਪਾਣੀ ਡੇਲੀ ਬੁੱਢੇ ਨਾਲੇ ਦੇ ਵਿੱਚ ਪੈਂਦਾ ਤੇ ਉਹੀ ਪਾਣੀ ਅੱਗੇ ਸਾਡੇ ਫਿਰੋਜ਼ਪੁਰ ਜਾ ਕੇ ਸਰਹੱਦੀ ਇਲਾਕਿਆਂ ਤਾਈਂ ਪਹੁੰਚਦਾ ਹੈ, ਉਹਦੇ ਵਿੱਚ ਜ਼ਹਿਰ ਪਿਲਾਇਆ ਜਾ ਰਿਹਾ। ਤੁਸੀਂ ਚੁੱਪ ਕਿਉਂ ਹੋ ਅੱਜ? ਜੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕੋਈ ਕਰਦਾ, ਨਸਲਾਂ ਨੂੰ ਬਚਾਉਣ ਦੀ ਗੱਲ ਕਰਦਾ, ਤੁਸੀਂ ਅੱਜ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੇ ਹੋ। ਕਿਤੇ ਨਾ ਕਿਤੇ ਜੋ ਸੈਂਟਰ ਦੀ ਚਾਲ ਰਹੀ ਹੈ ਹਮੇਸ਼ਾ ਪੰਜਾਬ ਨੂੰ ਕਮਜ਼ੋਰ ਕਰਨ ਦੀ, ਕਿਤੇ ਤੁਸੀਂ ਤਾਂ ਨਹੀਂ ਉਸ ਚੀਜ਼ ਦੇ ਵਿੱਚ ਭਾਗੀਦਾਰ? ਅੱਜ ਤੁਹਾਨੂੰ ਘਰਾਂ ਦੇ ਵਿੱਚ ਜਿਹੜੇ ਨਸ਼ੇ ਨਾਲ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਰਹੇ ਸੀ, ਉਹ ਨਹੀਂ ਤੁਹਾਨੂੰ ਦਿਖ ਰਹੇ। ਜਿਹੜੇ ਮਾਵਾਂ ਦੇ ਕੀਰਨੇ ਪੈ ਰਹੇ ਸੀ, ਉਹ ਨਹੀਂ ਤੁਹਾਨੂੰ ਦਿਖ ਰਹੇ। ਅੱਜ ਤੁਹਾਨੂੰ ਉਹ ਕੈਂਸਰ ਟ੍ਰੇਨ ਨਹੀਂ ਦਿਖ ਰਹੀ, ਜਿਹੜੀ ਟ੍ਰੇਨ ਦੇ ਵਾਸਤੇ ਦੇ ਦੇ ਕੇ ਤੁਸੀਂ ਮਾਲਵੇ ਦੇ ਵਿੱਚੋਂ ਵੋਟਾਂ ਲਈਆਂ ਸੀ ਕਿ ਜੀ ਮਾਲਵੇ ਚੋਂ ਇੱਕ ਟ੍ਰੇਨ ਚੱਲਦੀ ਹੈ ਜੈਪੁਰ ਤੋਂ, ਤੇ ਉਹ ਟ੍ਰੇਨ ਦਾ ਨਾਂ ਕੈਂਸਰ ਟ੍ਰੇਨ ਰੱਖਿਆ ਗਿਆ। ਤੇ ਜਦੋਂ ਮੇਰੀ ਸਰਕਾਰ ਆਈ, ਇਹ ਚੀਜ਼ਾਂ ਨੂੰ ਮੈਂ ਖਤਮ ਕਰੂੰਗਾ। ਤੇ ਇਹ ਜਿਹੜੀ ਟ੍ਰੇਨ ਚੱਲਦੀ ਹੈ, ਇਹਦਾ ਮੁੱਢ ਬੁੱਢੇ ਨਾਲੇ ਤੋਂ ਬੰਨ੍ਹਿਆ ਜਾਂਦਾ, ਕਿਉਂਕਿ ਉੱਥੋਂ ਪਾਣੀ ਸਾਰਾ ਦੂਸ਼ਿਤ ਹੁੰਦਾ। ਸੋ ਤੁਸੀਂ ਇਹਨਾਂ ਗੱਲਾਂ ਦੇ ਜਵਾਬ ਦਿਓ ਲੋਕਾਂ ਨੂੰ ਆ ਕੇ। ਪਹਿਲਾ ਕਿ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ? ਦੂਜੀ ਗੱਲ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੈਂ ਬੁੱਢੇ ਨਾਲੇ ਦਾ ਜਿਹੜਾ ਪਾਣੀ ਆ ਉਹਦੇ ਚੋਂ ਗਿਲਾਸ ਭਰ ਕੇ ਪਿਆਉਣ ਯੋਗ ਕਰ ਦੂੰਗਾ। ਤੀਜਾ, ਤੁਸੀਂ ਇਹ ਗੱਲ ਕਹੀ ਸੀ ਕਿ ਅੰਦੋਲਨਾਂ ਦੇ ਵਿੱਚੋਂ ਉੱਠੀ ਪਾਰਟੀ ਹੈ ਸਾਡੀ ਤੇ ਅਸੀਂ ਅੰਦੋਲਨ ਕਰਨ ਵਾਲਿਆਂ ਲਈ ਪ੍ਰਸ਼ੰਸਾ ਕਰਦੇ ਹਾਂ ਜੋ ਆਪਦੇ ਹੱਕੀ ਹਕੂਕਾਂ ਮੰਗੀਆਂ ਮੰਗਦੇ ਆ। ਤੇ ਅੱਜ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਜੇ ਸਮੂਹ ਪੰਜਾਬੀ ਲੁਧਿਆਣੇ ਗਏ ਆ, ਉਹਨਾਂ ਨੂੰ ਰਸਤੇ ਵਿੱਚ ਕਿਉਂ ਰੋਕਿਆ ਜਾ ਰਿਹਾ? ਤੇ ਫਿਰ ਸਭ ਤੋਂ ਵੱਡੀ ਹਾਸੋਹੀਣੀ ਗੱਲ ਇਹ ਆ ਵੀ ਤੁਹਾਡੇ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਕਤਲ ਹੋ ਜਾਂਦਾ ਹੈ ਨੌਜਵਾਨ ਬੱਚੇ ਦਾ, ਉਹਦੇ ਅੱਖ ਦੇ ਵਿੱਚ ਪਾ ਕੇ ਕਿਰਚ ਮਾਰ ਕੇ ਟਪਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸਾਡੇ ਹੀ ਕੋਈ ਸੱਜਣ ਬੇਲੀ ਦੂਜੀਆਂ ਪਾਰਟੀਆਂ ਦੇ, ਪਰਵਿੰਦਰ ਸਿੰਘ ਸੋਹਾਣਾ ਵਰਗੇ ਨੌਜਵਾਨ ਇੱਕ ਧਰਨਾ ਲਾਉਂਦੇ ਆ ਕਿ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ।
ਤੇ ਜਿਹੜੇ ਬੰਦੇ ਆਪਦੇ ਪੰਜਾਬ ਦੇ ਵਿੱਚ ਰਹਿੰਦੇ, ਆਪਣੇ ਪੰਜਾਬੀਆਂ ਲਈ ਹੱਕ ਮੰਗਦੇ ਆ ਕਿ ਪ੍ਰਵਾਸੀ ਐਡਾ ਕਾਂਡ ਕਰ ਗਏ, ਉਹਨਾਂ ਪ੍ਰਵਾਸੀਆਂ ਨੂੰ ਫੜੋ, ਤੇ ਤੁਸੀਂ ਉਹਨਾਂ ਬੰਦਿਆਂ ਤੇ ਪਰਚਾ ਦਰਜ ਕਰ ਦਿੱਤਾ। ਇੱਕ ਇਸ ਚੀਜ਼ ਦਾ ਪੰਜਾਬੀਆਂ ਨੂੰ ਜਵਾਬ ਦਿਓ। ਪੰਜਾਬੀਓ, ਤੁਹਾਨੂੰ ਹੱਕ ਮੰਗਣ ਲਈ ਆਪਾਂ ਨੂੰ ਸਭ ਨੂੰ ਇਕੱਠੇ ਹੋਣਾ ਪੈਣਾ। ਮੇਰੀ ਬੇਨਤੀ ਹੈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿ ਬੁੱਢੇ ਨਾਲੇ ਦਾ ਦਰਿਆ ਦਾ ਜਿਹੜਾ ਮਸਲਾ, ਉਹ ਨਾ ਕੋਈ ਲੱਖਾ ਸਿਧਾਣਾ ਦਾ, ਨਾ ਕੋਈ ਅਮਿਤੋਜ ਮਾਨ ਦਾ, ਨਾ ਕੋਈ ਹੋਰ ਕਿਸੇ ਟਿਪੀਕਲ ਇੱਕ ਪੰਜਾਬੀ ਦਾ, ਇਹ ਸਾਰਾ ਪੰਜਾਬੀਆਂ ਦਾ ਮਸਲਾ। ਸੋ ਇਸ ਮਸਲੇ ਦੇ ਉੱਤੇ ਸਾਨੂੰ ਸਾਰੇ ਸੱਜਣਾਂ ਨੂੰ, ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣ ਦੀ ਲੋੜ ਹੈ। ਧੰਨਵਾਦ।